ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਪੂਰਨ ਸ਼ਹਿਰ ਕਪੂਰਥਲੇ ਵਿੱਚ ਜਗਨਨਾਥ ਜੀ ਪਰਉਪਕਾਰੀ ਸਤਿਗੁਰ ਜੀ ਦੇ ਕੋਲ ਪਹੁੰਚ ਗਏ ਬਾਲ ਜਤੀ ਪੂਰਨ ਬ੍ਰਹਮਚਾਰੀ। ਸੰਗਤ ਏਦਾਂ ਸਤਿਗੁਰ ਚਰਨੀ ਜੁੜ ਜੁੜ ਆਉਂਦੀ ਆ ਚੱਲ। ਹਰਿਦੁਆਰ ਦੇ ਮੇਲੇ ਉੱਤੇ ਜਿਉਂ ਭਗਤਾ ਜਨਾਂ ਦੇ ਜਾਂਦੇ ਦਲ। ਸੁਣ ਸੁਣ ਸ਼ੋਭਾ ਗੁਰਾਂ ਦੀ ਆਉਣ ਭਗਤ ਨਰ ਨਾਰ। ਕਪੂਰਥਲੇ ਦਾ ਸ਼ਹਿਰ ਬਣ ਗਿਆ ਮੰਦਰ ਹਰਿਦੁਆਰ। ਸੰਗਤਾਂ ਸੰਗ ਭਰਪੂਰ ਸਿੰਘ ਇੱਕ ਮਾਇਆ ਮਰਦ ਦਲੇਰ। ਗੁਰ ਚਰਨਾਂ ਵਿੱਚ ਜੁੜ ਗਿਆ ਉਸ ਜਰਾ ਨਾ ਕੀਤੀ ਦੇਰ। ਉੱਚਾ ਲੰਮਾ ਗੱਭਰੂ ਸੀ ਉਹ ਵਾਲਮੀਕ ਬਲਬੀਰ। ਸ਼੍ਰੀ ਵਾਲਮੀਕ ਦੀ ਹਿਰਦੇ ਜਿਸ ਨੇ ਰੱਬ ਜੜੀ ਤਸਵੀਰ। ਸੂਰਤ ਜਿਸ ਦੀ ਦਿਉਤਿਆਂ ਵਰਗੀ, ਮੁਖ ਪੁੰਨਿਆਂ ਦਾ ਚੰਦ। ਗੁਰ ਚਰਨਾਂ ਵਿੱਚ ਪਹੁੰਚ ਗਿਆ ਸੀ ਕਰ ਮੰਜ਼ਿਲ ਦਾ ਪੰਧ। ਭਗਤੀ ਪਿਛਲੇ ਜਨਮ ਸੀ ਜਿਸ ਕੀਤੀ ਸਿਰ ਦੇ ਭਾਰ। ਇਸ ਜਨਮ ਵਿੱਚ ਹੋ ਗਿਆ ਉਸਨੂੰ ਸਤਿਗੁਰ ਦਾ ਦੀਦਾਰ। ਸੇਵਾ ਵਿੱਚ ਉਹ ਚੜ੍ਹ ਗਿਆ ਆਉਂਦਿਆਂ ਸ਼ਰਧਾਵਾਨ। ਰਚਿਆ ਜਿਸ ਦੇ ਸਵਾਸਾਂ ਵਿੱਚ ਸੀ ਸ਼੍ਰੀ ਵਾਲਮੀਕ ਭਗਵਾਨ। ਗੁਰ ਚਰਨੀ ਵਿੱਚ ਉਸ ਰੱਖ ਨਜਰਾਨਾ। ਸਤਿਗੁਰ ਜੀ ਦੇ ਹੋ ਨਜ਼ਦੀਕ ਉਸ ਲੰਮਿਆਂ ਪੈ ਕੇ ਟੇਕਿਆ ਮੱਥਾ ਸਿਰ ਤੋਂ ਪੈਰਾਂ ਤੀਕ। ਸਤਿਗੁਰ ਬੋਲੇ, ਪਿਆਰਿਆ ਕੀ ਹੈ ਤੇਰਾ ਨਾਮ? ਭਗਤ ਕਿਹਾ ਭਰਪੂਰ ਸਿੰਘ ਹੈ ਪਰ ਨਹੀਂ ਪੱਲੇ ਕੋਈ ਨਾਮ। ਗੁਰ ਬੋਲੇ, ਤੂੰ ਭਰਪੂਰ ਹੈ ਭਗਤਾ, ਸਿਮਰਨ ਸੇਵਾ ਸੰਗ ਇਹ ਦਾਤਾ ਵਿਰਸਿਓ ਤੇਰੇ ਕੋਲ ਨੇ, ਤੈਨੂੰ ਈਸ਼ਵਰ ਚਾੜ੍ਹੇ ਰੰਗ। ਤੂੰ ਛੱਡ ਕੇ ਮੋਹ ਸੰਸਾਰ ਦਾ ਹੁਣ ਜੁੜ ਗਿਓ ਸਾਧੂਆਂ ਸੰਗ। ਤੂੰ ਸਾਡੀਆਂ ਨਜ਼ਰਾਂ ਵਿੱਚ ਦਿਸਦਾ ਹੈ ਹਰ ਪੱਖੋਂ ਭਰਪੂਰ ਨਾਥ। ਤਖਤ ਬਰਾਜੇ ਸਤਿਗੁਰ ਪ੍ਰਵਚਨਾਂ ਦੀਆਂ ਲੱਗੀਆਂ ਝੜੀਆਂ ਲੈਣ ਲਈ ਸਤਿਗੁਰ ਤੋਂ ਖੁਸ਼ੀਆਂ। ਚਰਨਾਂ ਵਿੱਚ ਖਲਕਤਾਂ ਖੜੀਆਂ, ਜੋ ਜੋ ਆਏ ਲੋੜਾ ਮਾਰੈ ਤੋੜਾ ਲੈ ਕੇ ਗੁਰ ਪਰਮੇਸ਼ਵਰ ਕੋਲ। ਸਭ ਨੂੰ ਸਤਿਗੁਰ ਬਖਸ਼ ਰਹੇ ਸੀ ਦਿਲ ਵਿੱਚ ਧਾਰੀ ਬਸਤ ਅਮੋਲ। ਸਤਿਗੁਰ ਜੀ ਦੇ ਬੋਲ ਅਮਰਤੀ ਸਭ ਦੇ ਸੀਨੇ ਪਾਉਂਦੇ ਠੰਡ। ਜਾਣੀ ਜਾਣ ਦਿਲਾਂ ਦਿਆ ਸਤਿਗੁਰੂ ਸਭ ਨੂੰ ਰਹੇ ਮੁਰਾਦਾਂ ਵੰਡ। ਸਭ ਦੇ ਹਿਰਦੇ ਮੋਹੀ ਜਾਵੇ ਗੁਰ ਮੇਰੇ ਦੀ ਸੁੰਦਰ ਦਖ। ਵਾਲਮੀਕ ਭਗਵਾਨ ਜੀ ਸਤਿਗੁਰੂ ਜਾਪ ਰਹੇ ਸੂਰਤ ਪ੍ਰਤੱਖ।
ਗੁਰ ਫਰਮਾਉਂਦੇ, ਪਿਆਰੇ ਭਗਤੋ, ਇਹ ਵੇਦਾਂ ਦੇ ਵਚਨ ਅਮੋਲ, ਸਭ ਨੂੰ ਲੇਖਾ ਦੇਣਾ ਪੈਣਾ ਏ ਧਰਮਰਾਜ ਦੇ ਜਾ ਕੇ ਕੋਲ। ਬਾਦਸ਼ਾਹ ਦੇ ਸੰਗੀ ਸਾਥੀ ਜਿਤਨੇ ਜ਼ਾਲਮ ਤੇ ਸ਼ਾਹ ਜੋਰ, ਨਰਕਾਂ ਦੀ ਅੱਗ ਅੰਦਰ ਸਾੜਨੇ ਜ਼ਾਲਮ ਪਾਪੀ ਰਿਸ਼ਵਤਖੋਰ। ਪਰ ਨਜ਼ਰ ਜਿਨ੍ਹਾਂ ਤੇ ਆਪਣੇ ਗੁਰ ਦੀ, ਜੋ ਚੱਲਣ ਸਤਿਗੁਰ ਦੀ ਚਾਲ, ਉਹ ਸਦਕਾ ਸਤਿਗੁਰ ਜਾਣ ਸਵਰਗੀ ਆਗਿਆਕਾਰ ਗੁਰੂ ਦੇ ਲਾਲ। ਬੀਜਿਆ ਪਿਛਲੇ ਜਨਮ ਦਾ ਇਸ ਜਨਮ ਵਿੱਚ ਜਗ ਰਿਹਾ ਹੈ ਭੋਗ, ਇਸ ਜਨਮ ਜੋ ਬੀਜਣਗੇ ਉਹ ਅਗਲੇ ਜਨਮ ਮਿਲੂ ਉਹ ਝੋਗ। ਹਾਥੀ ਘੋੜੇ ਕਿਲੇ ਖਜ਼ਾਨੇ ਹੀਰਿਆਂ ਵਰਗੇ ਸੁਨਹਿਰੀ ਮੰਦਰ, ਸਭ ਕੁਝ ਇੱਥੇ ਛੱਡ ਕੇ ਤੁਰ ਗਏ ਲੱਖਾ ਕਾਰੂ ਅਤੇ ਸਿਕੰਦਰ। ਮੱਖਣਾ ਵਰਗੇ ਜਿਸਮ ਬਲੌਰੀ ਜੋ ਹਨ ਫੁੱਲਾਂ ਵਾਂਗ ਸ਼ਿੰਗਾਰੇ, ਕੁੱਲ ਮਿੱਟੀ ਵਿੱਚ ਮਿੱਟੀ ਹੋਣਾ ਪਾਪਾਂ ਦੇ ਜੋ ਹਨ ਵਣਜਾਰੇ। ਨਾਲ ਜੀਵ ਤੇ ਕੇਵਲ ਜਾਂਦਾ ਆਦਿ ਪੁਰਖ ਦਾ ਕੇਵਲ ਨਾਮ, ਸੋਨਾ ਚਾਂਦੀ ਸਭ ਕੁਝ ਇੱਥੇ ਮਾਤ ਲੋਕ ਵਿੱਚ ਕਿੱਥੇ ਧਾਮ। ਨਾਮ ਵੀ ਉਹ ਜੋ ਸ਼ਬਦ ਗੁਰੂ ਤੋਂ ਲੈ ਕੇ ਸ਼ੁੱਧ ਭਾਵਨਾ ਨਾਲ ਕਰ ਅਭਿਆਸ, ਗੁਰੂ ਜੁਗਤੀ ਸੰਗ ਗੁਰੂ ਆਪਣੇ ਨੂੰ ਹਿਰਦੇ ਬਿਠਾਲ। ਜੋ ਜਗਿਆਸੂ ਮਨ ਚੰਚਲ ਨੂੰ ਲਵੇ ਬਹਾਦਰ ਬੰਦਾ ਮੋੜ, ਉਹ ਜਗਿਆਸੂ ਬਿਰਤੀ ਵਾਲੀ ਆਦਿ ਪੁਰਖ ਸੰਗ ਸਕਦਾ ਜੋੜ। ਰਾਗੀ ਕਵੀ ਤੇ ਬ੍ਰਹਮ ਗਿਆਨੀ ਸ਼ੁੱਧ ਜਿਨ੍ਹਾਂ ਦੇ ਹੋਣ ਵਿਚਾਰ, ਉਹ ਮਹਾਂਪੁਰਸ਼ਾਂ ਦੇ ਸਥਾਨਾਂ ਤੋਂ ਵੰਡਣ ਸਦਾ ਕੌਮੀ ਕਿਰਦਾਰ। ਇਸ ਲਈ ਪਿਆਰਿਓ, ਨਾਮ ਜਪੋ ਤੇ ਮਾਣੋ ਸਦਾ ਸੁਖਾਂ ਦੀ ਛਾਂ, ਮਾਤ ਲੋਕ ਵਿੱਚ ਭੋਗੋ ਖੁਸ਼ੀਆਂ, ਦੇਵ ਲੋਕ ਵਿੱਚ ਸਵਰਗਾਂ ਦੀ ਥਾਂ। ਪਰ ਭਗਤੀ ਕਰਨੀ ਜੋਗ ਕਮਾਉਣਾ ਜਿਉਂਦੇ ਜਾਨ ਤਲੀ ਤੇ ਧਰਨੀ, ਲੋਹਾ ਤਾਂ ਕਿ ਜੀਵ ਸੰਗ ਚੱਟਣਾ, ਹੀਰਾ ਦੀ ਸਵਾਰੀ ਕਰਨੀ। ਕਰ ਪ੍ਰਵਚਨ ਸਤਿਗੁਰਾ ਸਾਧ ਸੰਗਤ ਨੂੰ ਬਖਸ਼ੀ ਲੱਖ ਅਸੀਸ। ਫਿਰ ਇਹ ਦਾਸਨ ਦਾਸ ਨੂੰ ਬੋਲੇ, ਹੁਕਮ ਕੀਤਾ ਸਤਿਗੁਰ ਜਗਦੀਸ਼। ਸਤਿਗੁਰ ਬੋਲੇ, ਪੂਰਨ ਬੇਟਾ, ਤੂੰ ਹੈ ਕਵੀ ਲਖਾਰੀ ਬੁੱਧੀਵਾਨ, ਜਗਨਨਾਥ ਗੁਰ ਭਾਈ ਸਾਡਾ ਇਹ ਵੀ ਖੋਜੀ ਹੈ ਵਿਦਵਾਨ। ਇਹ ਹਵਨ ਜੱਗ ਤੇ ਸ਼ੁਭ ਮੌਕੇ ਤੇ ਈਸ਼ਵਰ ਭੇਜਿਆ ਸਾਡੇ ਪਾਸ, ਤੂੰ ਇਸ ਨੂੰ ਕੌਮੀ ਗ੍ਰੰਥ ਸੁਣਾ ਕੇ ਇਸ ਤੋਂ ਵੀ ਕਰਵਾ ਲੈ ਪਾਸ। ਚਰਨ ਚੁੰਮ ਕੇ ਸਤਿਗੁਰ ਜੀ ਦੇ ਹੁਕਮ ਸੁਣਦਿਆਂ ਖਿਦਮਤਗਾਰ ਸਤਿਗੁਰ ਦੇ ਹਜ਼ੂਰ ਖਲੋ ਗਿਆ। ਕਰ ਸਤਿਗੁਰ ਨੂੰ ਨਮਸਕਾਰ, ਸ਼ਬਦ ਸੁਣੇ ਲੱਗ ਪਈ ਗਈ ਸਮਾਧੀ। ਬਹਿ ਗਏ ਕੁੱਲ ਮਨੁੱਖ ਪੰਛੀ ਦੇਣ ਹੁੰਗਾਰੇ ਲੱਗ ਪਏ, ਝੂਮਣ ਲੱਗ ਪਏ ਰੁੱਖ। ਆਦਿ ਸਮੇਂ ਦੀ ਚੜ੍ਹਤ ਸੁਣਦਿਆਂ ਰਾਜ ਭਾਗ ਤੇ ਕੌਮੀ ਸ਼ਾਨ, ਆਦਿਵਾਸੀਏ ਜੋਸ਼ ਦੇ ਅੰਦਰ ਤੜਫ ਪਏ ਕੌਮੀ ਬਲਵਾਨ। ਜੱਦੀ ਵਾਰਸ ਦੇਸ਼ ਇਸ ਦੇ, ਜੋ ਸੀ ਵਾਰਸ ਅਸਲੀ ਖਾਸ, ਆਪਣਾ ਵਿਰਸਾ ਯਾਦ ਕਰਦਿਆਂ ਜਾਗ ਪਿਆ ਕੌਮੀ ਅਹਿਸਾਸ। ਸੋਚਣ ਸੰਗਤਾਂ ਵਿੱਚ ਸਿਆਣੇ ਮੁੜ ਮੁੜ ਹਿਰਦੇ ਇਹੋ ਗੱਲ, ਕਿਵੇਂ ਡਿੱਗੀ ਕੌਮ ਸਿਖਰ ਤੋਂ, ਕਿਵੇਂ ਆਈ ਨਿਵਾਣਾ ਵੱਲ। ਦੇਖ ਦੇਖ ਕੇ ਗੇੜ ਸਮੇਂ ਦੇ, ਸੁਣ ਸੁਣ ਆਪਣਾ ਬੀਤਿਆ ਹਾਲ, ਦਿਲ ਹਿੱਲ ਗਏ ਤੇ ਨੈਣ ਛਲਕ ਪਏ ਸਭ ਦੇ ਕੌਮੀ ਜਜ਼ਬਿਆਂ ਨਾਲ। ਯਾਦ ਵੀ ਸੁਨਹਿਰੀ ਕਰਦਿਆਂ ਵਿਰਸਾ ਵਰਤਮਾਨ ਨੂੰ ਦੇਖ ਕਠੋਰ, ਝੂਰਨ ਇੰਜ ਸਿਆਣੇ ਜਿਵੇਂ ਪੈਰ ਦੇਖ ਜਿਉਂ ਝੂਰਨ ਮੋਰ। ਪਰ ਧੰਨ ਧੰਨ ਸਤਿਗੁਰੂ ਗਿਆਨਨਾਥ ਜੀ ਦੁਖੀਆਂ ਦੇ ਅੰਗ ਪਾਲ, ਆਦਿਵਾਸੀਆਂ ਨੂੰ ਜਿਨ੍ਹਾਂ ਜੋੜਿਆ ਆਦਿ ਪੁਰਖ ਭਗਵਾਨ ਦੇ ਨਾਲ। ਕਰ ਕਰ ਕਠਨ ਤਪੱਸਿਆ ਜਿਨ੍ਹਾਂ ਗੁਰੂ ਵਾਲਮੀਕ ਦਾ ਕਰ ਕਰ ਜਾਪ, ਸੂਰਜ ਵਾਂਗਰ ਰੌਸ਼ਨ ਕੀਤਾ ਆਦਿਵਾਸੀਆਂ ਦਾ ਜਿਨ੍ਹਾਂ ਮੁੜ ਪ੍ਰਤਾਪ। ਜਿੱਥੋਂ ਬੈਠਿਆ ਦਰਦਮੰਦਾਂ ਨੇ ਹਿਰਦਿਓਂ ਕਰਕੇ ਦਿਲੋਂ ਪੁਕਾਰ, ਸਤਿਗੁਰ ਪਹੁੰਚੇ ਵਿੱਚ ਪਲਾਂ ਦੇ ਪੌਣਾਂ ਉੱਤੇ ਹੋ ਸਵਾਰ। ਘਰ ਬੈਠਿਆ ਸਤਿਗੁਰ ਜੀ ਨੂੰ ਜਿਸ ਪ੍ਰੇਮੀ ਨੇ ਕੀਤਾ ਯਾਦ, ਸਤਿਗੁਰੂ ਜਾਣੀ ਜਾਣ ਦਿਲਾ ਦਿਆ ਕਰਦੇ ਰਹੇ ਸਤਿਗੁਰ ਇਮਦਾਦ। ਹਾਜ਼ਰ ਨਾਜ਼ਰ ਜੋਤ ਗੁਰਾਂ ਦੀ ਹਰ ਮੁਸ਼ਕਲ ਕਰਦੇ ਨੇ ਹੱਲ, ਆਉਂਦੇ ਜਾਂਦੇ ਜਿਸਮ ਸਦਾ ਨੇ ਪੂਰਨ ਰਹਿੰਦੀ ਜੋਤ ਅਟਲ। ਸ਼ਰਧਾ ਦੇ ਸੰਗ ਗੁਰ ਚਰਨਾਂ ਵਿੱਚ ਗੁਰ ਤੁਰ ਤੁਰ ਕੇ ਜੋ ਆਈਆਂ ਸੰਗਤਾਂ, ਦੁੱਧ ਪੁੱਤ ਜ਼ਿੰਦਗੀ ਦੀਆਂ ਖੁਸ਼ੀਆਂ ਗੁਰ ਸੰਗਤਾਂ ਦੀ ਝੋਲੀ ਪਾਈਆਂ। ਸ਼ਬਦ ਗੁਰੂ ਦੀ ਭਿੱਖਿਆ ਮੰਗਣ ਜੋ ਜੋ ਵੀ ਜਗਿਆਸੂ ਆਇਆ, ਦੇ ਕੇ ਨਾਮ ਸਹਾਰਾ ਉਸਨੂੰ ਭਵ ਸਾਗਰ ਤੋਂ ਗੁਰਾਂ ਲੰਘਾਇਆ। ਜੋ ਕਰਮਾਂ ਮਾਰਿਆ ਰੋਗੀ ਸਤਿਗੁਰ ਜੀ ਦੀ ਚਰਨੀ ਆਵੈ, ਧੂਣੇ ਦੀ ਇੱਕ ਚੁਟਕੀ ਗੁਰ ਦੀ ਰੋਗੀਆਂ ਦੇ ਲੱਖ ਰੋਗ ਮਿਟਾਵੈ। ਜਿਉਂ-ਜਿਉਂ ਪੜ੍ਹਦਾ ਗ੍ਰੰਥ ਸੀ ਇਹ ਸੇਵਕ ਦਾਸਨ ਕਾ ਦਾਸ, ਤਿਉਂ-ਤਿਉਂ ਆਦਿ ਪੁਰਖ ਪਰਮੇਸ਼ਰ ਹਿਰਦੀ ਕਰਦੇ ਜਾਣ ਨਿਵਾਸ। ਗਿਣ ਗਿਣ ਦੱਸੇ ਜਾ ਨਹੀਂ ਸਕਦਾ ਸਤਿਗੁਰ ਜੀ ਦੇ ਪਰ ਉਪਕਾਰ। ਸਤਿਗੁਰ ਜੋਤ ਬ੍ਰਹਮ ਦੀ ਕਲਯੁਗ ਦੇ ਜਾ ਹਰਾ ਅਵਤਾਰ, ਕਣ ਕਣ ਅੰਦਰ ਹਾਜ਼ਰ ਨਾਜ਼ਰ ਸਤਿਗੁਰ ਵਸਦੇ ਸ਼ਕਤੀਵਾਨ। ਸ਼ਕਤੀ ਭਗਤੀ ਗੁਰ ਨੂੰ ਬਖਸ਼ੀ ਸ੍ਰੀ ਵਾਲਮੀਕ ਸੱਚੇ ਭਗਵਾਨ। ਸਤਿਗੁਰ ਬੋਲੇ ਪੂਰਨ ਬੇਟਾ ਜੁਗਾ ਜੁਗਾ ਤੱਕ ਖੁਸ਼ੀਆਂ ਮਾਣ।
ਤੂੰ ਸ਼ੋਭਾ ਕੀਤੀ ਆਦਿ ਕਵੀ ਦੀ, ਤੈਨੂੰ ਸ਼ਕਤੀ ਬਖਸ਼ੀ ਹੈ ਭਗਵਾਨ। ਜਗਨਨਾਥ ਗੁਰ ਭਾਈ ਸਾਡੇ, ਇਹ ਵੀ ਨੇ ਵਿਦਵਾਨ ਮਹਾਨ, ਵਿਦਿਆ ਭਗਤੀ ਖੋਜ ਇਹਨਾਂ ਦੀ, ਮਨ ਦੇ ਗਿਆਨੀ ਤੇ ਗੁਣਵਾਨ। ਫਿਰ ਜਗਨਨਾਥ ਉਸ ਬ੍ਰਹਮ ਗਿਆਨੀ ਨੂੰ ਕੀਤਾ ਸਤਿਗੁਰੂ ਇਉਂ ਫਰਮਾਨ, ਸੰਗਤਾਂ ਨੂੰ ਪ੍ਰਵਚਨ ਸੁਣਾਓ, ਸੰਗਤਾਂ ਬੈਠੀਆਂ ਸ਼ਰਧਾਵਾਨ। ਫਿਰ ਜਗਨਨਾਥ ਬ੍ਰਹਮ ਜੋਗੀ ਉੱਠੇ, ਸਤਿਗੁਰ ਨੂੰ ਕਰਕੇ ਪ੍ਰਣਾਮ, ਆਦਿ ਪੁਰਖ ਭਗਵਾਨ ਦਾ ਲੈ ਕੇ ਸਿਦਕ ਭਰੋਸੇ ਦੇ ਸੰਗ ਨਾਮ ਸਤਿਗੁਰ ਜੀ ਦੇ ਚਰਨਾਂ ਉੱਤੇ ਜਗਨਨਾਥ ਜੀ ਲਾ ਕੇ ਹੱਥ ਆਖਿਆ, ਪਿਆਰੀ ਸਾਧ ਸੰਗਤ ਜੀ, ਆਦਿ ਪੁਰਖ ਦੀ ਕਥਾ ਕਥ, ਜੁਗਾਂ ਜੁਗਾਂ ਦੀ ਭਗਤੀ ਇਹ ਸਤਿਗੁਰ ਨੂੰ ਮਿਲਿਆ ਮਾਣ। ਸਤਿਗੁਰ ਜੀ ਨੂੰ ਆਪ ਭੇਜਿਆ ਮਾਤ ਲੋਕ ਦੇ ਵਿੱਚ ਭਗਵਾਨ। ਧੰਨ ਧੰਨ ਮੁਨਸ਼ੀ ਨਾਥ ਜੀ, ਸਤਿਗੁਰ ਸਾਡੇ ਦੀਨ ਦਿਆਲ, ਜਿਸ ਨੇ ਸਾਨੂੰ ਜੋਗ ਬਖਸ਼ਿਆ ਸ਼ਬਦ ਗੁਰੂ ਤੇ ਜਾਹੋ ਜਲਾਲ। ਜਗਤ ਗੁਰੂ ਗੁਰੂ ਗੋਰਖਨਾਥ ਜੀ, ਇਹ ਗੱਦੀ ਹੈ ਜਿਹਦੀ ਸ਼ੋਭਾ ਬਹੁਤ ਵਿਸ਼ਾਲ। ਬਦਲ ਬਦਲ ਜਿਸਮਾਂ ਦੇ ਜਾਮੇ, ਦੁਨੀਆ ਜੋੜੀ ਈਸ਼ਵਰ ਨਾਲ। ਨੇਕੀ ਪਿਆਰ ਭਜਨ ਦੀ ਵੰਡੀ ਜੱਗ ਵਿੱਚ ਸਭ ਨੇ, ਜਿਸ ਨੇ ਸਦਾ ਸਰੋਤ। ਜਗਤ ਗੁਰੂ ਗੁਰੂ ਗੋਰਖਨਾਥ ਦੀ ਗਿਆਨਨਾਥ ਗੁਰ ਸੱਚੀ ਜੋਤ, ਚਲਦੀ ਚਲਦੀ ਜੋਤ ਆ ਗਈ ਮੁਨਸ਼ੀ ਨਾਥ ਸਤਿਗੁਰਾਂ ਕੋਲ। ਉਹਨਾਂ ਨੇ ਗੁਰੂ ਗਿਆਨਨਾਥ ਨੂੰ ਬਖਸ਼ ਦਿੱਤੀ ਏ ਵਸਤ ਅਮੋਲ। ਗਿਆਨਨਾਥ ਜੀ ਸਤਿਗੁਰ ਬਖਸ਼ੀ ਇਸ ਜੋਤੀ ਚੋਂ ਜੋਤ ਜਗ ਨੂੰ ਲੋ। ਜੁਗਾ ਜੁਗਾ ਦੇ ਆਦਿਵਾਸੀਏ ਹੁਣ ਮੁੜ ਕੇ ਪੈਰੀ ਹੁਣ ਰਹੇ ਖਲੋ। ਜੁਗਾ ਜੁਗਾ ਤੋਂ ਛੁਪਿਆ ਸੀ ਜੋ ਸ਼੍ਰੀ ਵਾਲਮੀਕ ਤੀਰਥ ਅਸਥਾਨ, ਸਤਿਗੁਰ ਉਸ ਨੂੰ ਪ੍ਰਗਟ ਕੀਤਾ ਸੂਰਜ ਵਾਂਗਰ ਵਿੱਚ ਜਹਾਨ। ਬਲ ਬੁੱਧੀ ਤੇ ਸ਼ਕਤੀ ਦੇ ਕੇ ਗਿਆਨਨਾਥ ਗੁਰ ਸ਼ਕਤੀਵਾਨ, ਪੂਰਨਨਾਥ ਤੋਂ ਗ੍ਰੰਥ ਲਿਖਾਇਆ ਦੇਸ਼ ਕੌਮ ਧਰਮ ਦੀ ਸ਼ਾਨ। ਮੈਨੂੰ ਸਤਿਗੁਰ ਮੁਨਸ਼ੀ ਨਾਥ ਨੇ ਆਦ ਸਮੇਂ ਦੀ ਬਖਸ਼ੀ ਰਾਸ। ਕੰਨੀ ਚੀਰਾ ਪਾਵਣ ਵਾਲੀ ਕਰਦ ਗੁਰੂ ਗੋਰਖ ਨਾਥ ਦੀ ਖਾਸ। ਚੀਰਾ ਦੇ ਕੇ ਮੁੰਦਰਾ ਪਾਉਣ ਦਾ ਮੈਨੂੰ ਬਖਸ਼ਿਆ ਸਤਿਗੁਰੂ ਕਾਜ। ਗਿਆਨਨਾਥ ਸਤਿਗੁਰ ਦੇ ਸਿਰ ਤੇ ਤ੍ਰਿਲੋਕੀ ਦਾ ਧਰਿਆ ਤਾਜ। ਗਿਆਨਨਾਥ ਜੀ ਸਤਿਗੁਰੂ ਪਿਆਰੇ, ਨੇਕੀ ਪਿਆਰ ਧਰਮ ਦਾ ਥੰਮ। ਦੇਸ਼ ਕੌਮ ਦਲਤਾਂ ਲਈ ਜਿਨ੍ਹਾਂ ਲੇਖੇ ਲਾਇਆ ਆਪ ਇੱਕ ਇੱਕ ਦਮ।
ਫਿਰ ਜਗਨਨਾਥ ਜੀ ਇਸ ਸੇਵਕ ਵੱਲ ਕਰਕੇ ਅੱਖ ਕਹਿਣ, ਮੱਥੇ ਤੇਰੇ ਮੱਥਿਓ ਪੂਰਨ ਦਿਸਦਾ, ਮੈਨੂੰ ਦਿਸਦਾ ਪਿਆ ਪ੍ਰਤੱਖ। ਕਲਮ ਤੇਰੀ ਵਡਭਾਗੀ ਪੂਰਨ, ਜਿਸ ਮਹਿਕਾਂ ਵੰਡੀਆਂ ਚਾਰ ਚੁਫੇਰੇ। ਗੁਰਚਰਨਾਂ ਨੂੰ ਚੁੰਮ ਚੁੰਮ ਜਿਸ ਨੇ ਕਰ ਲਏ ਆਪਣੇ ਭਾਗ ਉਚੇਰੇ। ਧੰਨ ਤੇਰੀਆਂ ਉਂਗਲਾਂ ਦੇ ਪੋਟੇ, ਕਲੀਆਂ ਵਾਂਗ ਜੋ ਲੱਗਣ ਪਿਆਰੇ। ਕਲਮ ਪਕੜ ਜਿਨ੍ਹਾਂ ਪੋਟਿਆਂ ਅੰਦਰ ਸ਼ਬਦ ਗੁਰਾਂ ਦੇ ਰਚੇ ਨਿਆਰੇ। ਧੰਨ ਧੰਨ ਤੇਰੀਆਂ ਬਾਵਾਂ ਪੂਰਨ, ਧੰਨ ਧੰਨ ਤੇਰੇ ਮਨ ਦਾ ਮੰਦਰ ਕੁੱਟ ਲਿਆ ਜਿਨ੍ਹਾਂ ਪਿਆਰੇ ਗੁਰ ਨੂੰ। ਸ਼ਰਧਾ ਭਰੇ ਕਲਾਵਿਆਂ ਅੰਦਰ ਪੂਜਣ ਯੋਗ ਗਿਓ ਬਣ ਪੂਰਨ। ਘੁਲ ਘੁਲ ਗੁਰ ਦਿਆ ਸਾਵਾਂ ਅੰਦਰ ਸਤਿਗੁਰ ਸੰਗ ਸਦੀਵੀਂ ਜੁੜ ਗਏ ਸਤਿਗੁਰ ਦੇ ਦਿਆ ਚਾਵਾਂ ਅੰਦਰ। ਧੰਨ ਧੰਨ ਤੇਰੇ ਭਾਗ ਪੂਰਨਾ, ਧੰਨ ਤੇਰਿਆ ਨੈਣਾਂ ਦੀ ਦੱਖ। ਅੱਖੀਂ ਤੱਕੇ ਸਤਿਗੁਰ ਦੇ ਜਿਨ੍ਹਾਂ ਚਮਤਕਾਰ ਸਾਰੇ ਪ੍ਰਤੱਖ। ਧੰਨ ਧੰਨ ਤੇਰਾ ਸੀਸ ਪੂਰਨਾ, ਆਦਿ ਪੁਰਖ ਜਿਨ ਬਖਸ਼ਿਆ ਨੂਰ। ਗੁਰ ਚਰਨਾਂ ਤੋਂ ਰਿਹਾ ਨਹੀਂ ਜਿਹੜਾ ਸੁਪਨੇ ਵਿੱਚ ਕਦੀ ਵੀ ਦੂਰ। ਪਿਆਰ ਤੇਰੇ ਤੋਂ ਸਦਕੇ ਜਿਸ ਨੂੰ ਸਤਿਗੁਰ ਬਖਸ਼ੇ ਰੋਸ਼ਨ ਖਿਆਲ। ਝੱਖੜਾਂ ਤੇ ਤੂਫਾਨਾਂ ਵਿੱਚ ਤੂੰ ਜੁੜਿਓ ਰਹਿਓ ਸਦਾ ਗੁਰ ਚਰਨਾਂ ਨਾਲ। ਪੈਰ ਤੇਰੇ ਇਸ ਦੁਨੀਆ ਅੰਦਰ ਕਰਮਾਂ ਵਾਲੇ ਬਹੁਤ ਬੁਲੰਦ। ਸਤਿਗੁਰ ਨਾਲ ਸਵਾਸਾਂ ਵਾਂਗਰ ਕੀਤਾ ਜਿਨ੍ਹਾਂ ਸਦੀਵੀਂ ਪੰਧ। ਸਤਿਗੁਰ ਬਖਸ਼ੀ ਕਲਮ ਤੇਰੀ ਨੂੰ ਜ਼ਹਰਾ ਸ਼ਕਤੀ ਪਾ ਸ਼ਕਤੀ ਬਹੁਤ ਮਹਾਨ। ਸੱਚ ਕਹਿਣ ਲਈ ਕੌਮ ਲਈ ਤੂੰ ਈਸ਼ਵਰ ਦੀ ਬਣ ਗਿਓ ਜ਼ਬਾਨ। ਇਹ ਜੋ ਤੈਨੂੰ ਗ੍ਰੰਥ ਲਿਖਾਇਆ, ਇਹ ਜੋ ਤੇਥੋਂ ਗ੍ਰੰਥ ਲਿਖਾਇਆ ਸਤਿਗੁਰ ਆਪਣੀ ਸ਼ਕਤੀ ਨਾਲ ਪੈਦਾ ਕਰਨਾ ਏ ਇਸ ਦਲਤਾ ਵਿੱਚ ਜ਼ਿੰਦਗੀ ਦੇ ਲਈ ਜਾਹੋ ਜਲਾਲ। ਕਲਮ ਤੇਰੀ ਦਿਆ ਕਾਲਿਆ ਅੱਖਰਾਂ ਸੂਰਜ ਵਾਂਗਰ ਵੰਡੀ ਲੋ। ਆਦਿਵਾਸੀ ਤੇਰਾ ਗ੍ਰੰਥ ਪੜ੍ਹਦਿਆਂ ਪੈਰੀਂ ਜਾਣਾ ਅੰਤ ਖਲੋ। ਰਾਜ ਜੋਗ ਜੋ ਸ਼ਬਦ ਗੁਰੂ ਦਾ ਇਸ ਦੇ ਅੰਦਰ ਕੁੱਲ ਗਿਆਨ ਪੜ੍ਹ ਕੇ ਇਸ ਨੂੰ ਹਰ ਜਗਿਆਸੂ ਬਣ ਸਕਦਾ ਹੈ ਬੁੱਧੀਵਾਨ। ਮਸਤਕ ਤੇਰਾ ਦੱਸ ਰਿਹਾ ਹੈ ਮੈਨੂੰ ਭੇਤ ਅਗੰਮੀ ਖੋਲ। ਇਸ ਗੱਦੀ ਦੀ ਜੋਤ ਪੂਰਨਾ ਆਉਣ ਵਾਲੀ ਹੈ ਤੇਰੇ ਕੋਲ। ਜਗਨਨਾਥ ਜੀ ਬ੍ਰਹਮ ਗਿਆਨੀ ਆਖਿਆ, ਮੇਰੇ ਦਿਲ ਨੂੰ ਹੈ ਵਿਸ਼ਵਾਸ। ਕੌਮੀ ਗ੍ਰੰਥ ਕੌਮ ਨੂੰ ਤੇਰਾ ਬਣਦਾ ਰਹੂ ਸਦਾ ਕੌਮੀ ਪ੍ਰਕਾਸ਼। ਜਗਨਨਾਥ ਗੁਰ ਭਾਈ ਕੋਲੋਂ ਸੁਣ ਸੁਣ ਸਤਿਗੁਰੂ ਬਚਨ ਬਿਲਾਸ। ਝੂਮਣ ਲੱਗ ਪਏ ਸਤਿਗੁਰ ਪਿਆਰੇ ਰਿਸ਼ੀਆਂ ਦੇ ਗੁਰ ਸਾਹ ਸਵਾਰ। ਸਤਿਗੁਰ ਹੋਏ ਸੰਤੁਸ਼ਟ ਇਸ ਤਰ੍ਹਾਂ ਜਗਨਨਾਥ ਦੇ ਸੁਣ ਕੇ ਖਿਆਲ, ਜਿਉਂ ਪੁੱਤਰ ਦੀ ਸ਼ੋਭਾ ਸੁਣ ਕੇ ਮਾਪੇ ਹੋਵਣ ਦਿਲੋਂ ਨਿਹਾਲ। ਸਤਿਗੁਰੂ ਕਹਿੰਦੇ, ਜਗਨਨਾਥ ਜੀ, ਸਾਡਾ ਤਾਂ ਇਹ ਹੈ ਵਿਸ਼ਵਾਸ, ਇਹ ਜੋ ਪੂਰਨ ਆਦਿ ਸਮੇਂ ਦਾ ਤੱਕ ਅੱਜ ਤੱਕ ਲਿਖਿਆ ਕੁੱਲ ਇਤਿਹਾਸ। ਅਸਾਂ ਕੀ ਕਰਨਾ ਹੈ ਸੀ ਸੱਜਣਾ ਪੂਰਨ ਦੇ ਹਿਰਦੇ ਪ੍ਰਕਾਸ਼। ਇਹ ਤੇ ਬਖਸ਼ਿਸ਼ ਆਦਿ ਕਵੀ ਦੀ, ਆਦਿ ਕਵੀ ਇਹਨੂੰ ਬਖਸ਼ੀ ਰਾਸ। ਆਦਿ ਪੁਰਖ ਪਰਮੇਸ਼ਰ ਦਾ ਇਹਦੇ ਹਿਰਦੇ ਅੰਦਰ ਹੈ ਪੂਰਨ ਪ੍ਰਕਾਸ਼। ਇਹਦੀ ਪਿਛਲੀ ਇਹਦੀ ਭਗਤੀ ਪਿਛਲੇ ਜਨਮ ਦੀ, ਮੇਰੇ ਦਿਲ ਨੂੰ ਹੈ ਵਿਸ਼ਵਾਸ। ਇਹ ਜਨਮ ਦੀ ਕਠਨ ਤਪੱਸਿਆ, ਇਹ ਕੌਮੀ ਗ੍ਰੰਥ ਮਹਾਨ। ਜਨਮ ਜਨਮ ਤੋਂ ਆਪਾਂ ਸਾਰੇ ਕਰਦੇ ਰਹੇ ਹਾਂ ਜੀਵਨ ਦਾਨ, ਆਪਸ ਦੇ ਵਿੱਚ ਜੁੜ ਰਹੇ ਹਾਂ ਇਹ ਭਗਤੀ ਦਾ ਚਮਤਕਾਰ। ਜਗਤ ਜਲੰਦਾ ਠਾਰਨ ਦੇ ਲਈ ਭਗਤੀ ਹੈ ਅੰਮ੍ਰਿਤ ਦੀ ਧਾਰ। ਥੰਮਾ ਬਿਨ ਤਰਲੋਕੀ ਥੰਮੇ ਸ਼੍ਰੀ ਵਾਲਮੀਕ ਜਿਸ ਪਰਵਰਦਗਾਰ। ਗੁਰੂ ਵਾਲਮੀਕ ਉਸ ਆਦਿ ਕਵੀ ਦਾ ਇਹ ਚਮਤਕਾਰ, ਇਹ ਕਰਤਾਰੀ ਚਮਤਕਾਰ, ਜਿਸ ਨੂੰ ਤੁਸਾਂ ਅਸੀਸਾਂ ਬਖਸ਼ਿਆ। ਇਹ ਉਹ ਪੂਰਨ ਪੂਰਨ ਨਾਥ, ਇਸ ਦਾ ਸਾਡਾ ਬਹੁਤ ਪੁਰਾਣਾ ਜੁਗਾਂ ਜੁਗਾਂ ਦਾ ਪੂਰਨ ਸਾਥ। ਰਿਸ਼ੀ ਗੁਰੂ ਅਵਤਾਰ ਪੈਗੰਬਰ ਵਲੀ ਔਲੀਏ ਅਪਰ ਅਪਾਰ। ਵਾਲਮੀਕ ਭਗਵਾਨ ਭੇਜਦਾ ਸਮੇਂ ਸਮੇਂ ਤੇ ਲੋੜ ਅਨੁਸਾਰ। ਵੇਦਾਂ ਗ੍ਰੰਥਾਂ ਰਾਹੀਂ ਜੱਗ ਨੂੰ ਰਿਸ਼ੀਆਂ ਨੇ ਸਮਝਾਈ ਗੱਲ, ਹਰ ਮੁਸ਼ਕਲ ਹੀ ਆਦਿ ਪੁਰਖ ਦੀ ਪੁਰਸ਼ਾਂ ਰਾਹੀਂ ਕਰਦੀ ਕਰਦੇ ਹੱਲ। ਸਾਧੂ ਸੰਤ ਮਹਾਤਮਾ ਜੋ ਈਸ਼ਵਰ ਦੇ ਸੁੱਚੇ ਲਾਲ, ਸ਼ਬਦ ਗੁਰੂ ਸੰਗ ਮਨੁੱਖਤਾ ਨੂੰ ਜੋੜਨ ਗੁਰ ਪਰਮੇਸ਼ਰ ਨਾਲ। ਇਹ ਰਚਿਆ ਜੱਗ ਸਤਸੰਗੀਆ ਸ਼ਰਧਾ ਦੇ ਸੰਗ ਬਹੁਤ ਵਿਸ਼ਾਲ। ਇਸ ਵਿੱਚ ਆਏ ਦੂਰ ਦੂਰ ਤੋਂ ਭੇਖ ਰਤਨ ਸਾਧੂ ਗੰਗਪਾਲ। ਸਾਡਾ ਇਹ ਖਿਆਲ ਨਾਥ ਜੀ, ਜੇਕਰ ਕਰੋ ਆਪ ਸਵੀਕਾਰ, ਹੋ ਜਾਏ ਜੱਗ ਸੰਪੂਰਨ ਜਿਸ ਦਿਨ ਉਸ ਦਿਨ ਕਰਕੇ ਪਰ ਉਪਕਾਰ।
ਛੇ ਸ਼ਿਸ਼ ਆਪਣੇ ਬਹੁਤ ਪਿਆਰੇ, ਉਦਮੀ, ਨੇਕ ਤੇ ਆਗਿਆਕਾਰ ਅਰਪਣ ਕਰੀਏ ਉਹਨਾਂ ਨੂੰ ਆਪਾ ਮੁੰਦਰਾ ਜੋਗ ਕੌਮੀ ਕਿਰਦਾਰ ਜਗਤ ਗੁਰੂ ਗੋਰਖਨਾਥ ਦੀ, ਜੋ ਆਦਿ ਸਮੇਂ ਦੀ ਕਰਦ ਮਹਾਨ, ਉਹ ਖਜ਼ਾਨਾ ਪਾਸ ਆਪ ਦੇ ਨਾਲ ਜੇ ਲਖਾ ਵਰਦਾਨ ਮੁੰਸ਼ੀ ਨਾਥ ਗੁਰਾਂ ਦੀ ਬਖਸ਼ੀ ਆਪ ਪਾਸ ਉੱਤਮ ਦਾਤ ਬ੍ਰਹਮਚਾਰੀਆ ਨਾਥਾਂ ਦੇ ਸੰਗ ਉਸ ਦੇ ਨਾਲ ਜੁੜੇ ਜਜ਼ਬਾਤ ਤੁਸਾਂ ਇਸ ਦਾ ਕਦੇ ਵਿਸਾਹ ਨਹੀਂ ਕੀਤਾ, ਰੱਖਿਆ ਇਸ ਦਾ ਸਦਾ ਖਿਆਲ ਸਵਾਸਾ ਵਾਂਗ ਸਾਂਭ ਕੇ ਰੱਖਿਆ ਤੁਸਾਂ ਆਪਣੇ ਅੰਗ ਸੰਗ ਨਾਲ। ਸਤਿਗੁਰ ਜੀ ਦੇ ਬਚਨ ਸੁਣਦਿਆਂ ਜਗਨਨਾਥ ਕੌਮੀ ਵਿਦਵਾਨ ਛੇਆਂ।